ਹੈਲੋ ਜੀ, ਸਤਿ ਸ਼੍ਰੀ ਅਕਾਲ। Welcome back on our YouTube channel Australian Sidhu. ਅੱਜ ਮੈਂ ਬਲੌਗ ਕਰ ਰਹੀ ਹਾਂ ਦੁਪਹਿਰ ਤੋਂ ਸਟਾਰਟ, ਹਨਾ, ਕਿਉਂਕਿ ਸਵੇਰੇ ਮੈਂ ਚਲੀ ਗਈ ਸੀ ਸ਼ਾਪਿੰਗ ਕਰਨ, ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਸੀ ਤੇ ਉਹ ਮੈਂ ਸਮਾਨ ਹੈ ਜਿਹੜਾ ਸਾਰਾ ਲੈ ਆਈ। ਤੇ ਹੁਣ ਮੈਂ ਸੋਚਿਆ ਇੱਧਰ ਪਵਿੱਤਰ ਪੂਰਾ ਖਲੇਰਾ ਪਾ ਰਹੀ, ਹਜੇ ਮੈਂ ਉਹ ਸਮਾਨ ਨਾ ਸਾਂਭਿਆ ਨਹੀਂ ਹੈਗਾ। ਤੇ ਲੈਂਪ ਵਗੈਰਾ ਸੀਗੇ, ਮੋਪ ਵਗੈਰਾ, ਉਹ ਸਾਰੇ ਲੈ ਕੇ ਆਈ ਸੀ। ਮੈਂ ਤੁਹਾਨੂੰ ਦਿਖਾਵਾਂ, ਦੇਖੋ ਪਵਿੱਤਰ ਦੇ ਕੰਮ ਇਹ, ਉਹ ਦੇਖੋ ਐਵੇਂ ਕਰਦੀ ਇਹ, ਉਹ ਦੇਖੋ ਸਾਰਾ ਸਮਾਨ ਇਹਨੂੰ ਐ ਹੁੰਦਾ ਵੀ ਮੈਂ ਖਲੇਰਦਾ ਬਸ। ਚਲੋ ਜੀ, ਫਿਰ ਅੱਜ ਆਪਾਂ ਬਣਾਵਾਂਗੇ ਕਿਚਨ ਦੇ ਵਿੱਚ ਜਿਹੜਾ ਹੈਗਾ ਸੈਂਡਵਿਚ, ਸੋ ਆਪਾਂ ਉਹਦੀ ਰੈਸਪੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਣੇ ਰਹੋ ਬਲੌਗ ਦੇ ਨਾਲ ਕੰਟੀਨਿਊ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜਿਹੜੇ ਮੇਰੇ ਚੈਨਲ ਤੇ ਨਵੇਂ ਆਉਂਦੇ ਨੇ। ਤੇ ਪਵਿੱਤਰ ਦੇ ਨਵੇਂ ਨਵੇਂ ਵੀਡੀਓਜ਼ ਦੇਖਣ ਲਈ ਤੁਹਾਨੂੰ ਸਬਸਕ੍ਰਾਈਬ ਤਾਂ ਕਰਨਾ ਪੈਣਾ। ਸੋ ਚਲੋ ਜੀ, ਆਪਾਂ ਨਾਲੇ ਦਿਖਾਵਾਂਗੇ ਪਵਿੱਤਰ ਦੀਆਂ ਕੀ ਕੀ ਕਰਦੀ ਹੈਗੀ ਤੇ ਨਾਲੇ ਜਿਹੜਾ ਹੈਗਾ ਆਪਾਂ ਸੈਂਡਵਿਚ ਬਣਾਵਾਂਗੇ। ਚਲੋ ਫਿਰ ਚੱਲਦੇ ਆਪਾਂ ਕਿਚਨ ਦੇ ਵਿੱਚ। ਲਓ ਜੀ, ਹੁਣ ਆਪਾਂ ਚੱਲਦੇ ਆਂਗੇ ਕਿਚਨ 'ਚ। ਮੈਂ ਪਹਿਲਾਂ ਵੈਸੇ ਤਾਂ ਪਹਿਲਾਂ ਜਾਣਾ ਸੀ, ਮੈਂ ਗਈ ਨਹੀਂ। ਕਿਉਂ? ਕਿਉਂਕਿ ਮੈਂ ਨਾ ਵੈਕਿਊਮ ਕਰਨ ਲੱਗ ਗਈ ਸੀਗੀ, ਰੂਮ ਕਾਫੀ ਗੰਦਾ ਹੋਇਆ ਪਿਆ ਸੀਗਾ। ਤੇ ਇੱਧਰ ਦੇਖੋ, ਮੈਂ ਰੂਮ ਪਹਿਲਾਂ ਕਲੀਨ ਕੀਤਾ ਹੈਗਾ, ਸਾਰਾ ਸੈੱਟ ਕਰਿਆ ਹੈਗਾ। ਤੇ ਹੁਣ ਆਪਾਂ ਕਿੱਥੇ ਜਾਂਦੇ ਹਾਂ? ਚੀਜੀ ਵਨ, ਚੀਜੀ ਵਨ ਹੈ। ਤੇ ਹਾਂ ਪੁੱਤ, ਪਾਪਾ ਜੀ ਆਉਣਗੇ। ਚਲੋ ਫਿਰ ਆਪਾਂ ਸਮਾਨ ਚੱਕ ਲਈਏ। ਹਾਂ, ਚੱਲ ਚੱਕੀ ਸਮਾਨ।
ਬਾਏ ਬਾਏ ਪਾਪਾ।
ਤੇ ਪਹਿਲਾਂ ਮੈਂ ਜਿਹੜਾ ਹੈਗਾ ਅਨੀਅਨ ਤੇ ਟਮਾਟੋ, ਖੀਰਾ, ਇਹ ਚੀਜ਼ਾਂ ਕੱਟ ਲਾਂ। ਇਹ ਕੱਟ ਕੇ ਬਰੀਕ ਬਰੀਕ, ਫਿਰ ਆਪਾਂ ਕਰਦੇ ਹਾਂ ਸੈਂਡਵਿਚ ਬਣਾਉਣੇ ਸਟਾਰਟ। ਹਟ ਜਾ ਪੁੱਤ। ਹਾਂਜੀ, ਆਪਾਂ ਲੱਗ ਆਂਗੇ ਸੈਂਡਵਿਚ ਬਣਾਉਣ, ਫਿਲਿੰਗ ਕਰਨ। ਪਹਿਲਾਂ ਬਟਰ ਲਾ ਕੇ ਤੇ ਇੱਧਰ ਆ ਗਏ ਸੀ ਨਾਲ ਨਾਲ ਮਨਪ੍ਰੀਤ। ਮਨਪ੍ਰੀਤ ਨਾ ਇੱਕ ਜੈਕਟ ਲੈ ਕੇ ਆਏ ਸੀਗੇ ਤੇ ਉਹ ਮੈਨੂੰ ਪਾ ਕੇ ਦਿਖਾ ਰਹੇ ਸੀਗੇ ਵੀ ਮੇਰੇ ਨਾਪ ਦੀ ਹੈਗੀ ਤੇ ਇੰਡੀਆ ਭੇਜ ਦਾਂਗੇ ਡੈਡੀ ਵਾਸਤੇ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਕਾਹਨੂੰ ਲੈ ਕੇ ਆਉਣੀ ਸੀ, ਚੱਲ। ਤੇ ਚਲੋ ਇੱਧਰ ਆਪਣੇ ਸੈਂਡਵਿਚ ਆਲਮੋਸਟ ਬਣ ਗਏ ਨੇ। ਬਸ ਮੈਂ ਪਹਿਲਾਂ ਫਿਲਿੰਗ ਕਰਕੇ ਹੀ ਰੱਖ ਲਏ ਤੇ ਮੈਂ ਕਿਹਾ ਵੀ ਉਹਨਾਂ ਨੂੰ ਸੇਕ ਮੈਂ ਬਾਅਦ ਚੋਂ ਹੀ ਲਾਉਂਗੀ, ਕਿਉਂਕਿ ਦੋ ਮੈਂ ਆਲਰੇਡੀ ਰੱਖ ਚੁੱਕੀ ਸੀ, ਫਿਰ ਟਾਈਮ ਲੱਗਦਾ ਉਹਨਾਂ ਨੂੰ ਜਿਹੜਾ ਹੈਗਾ ਥੋੜ੍ਹਾ ਪੱਕਣ 'ਤੇ। ਸੋ ਇਸ ਕਰਕੇ ਲਓ ਜੀ, ਆਪਣੇ ਸੈਂਡਵਿਚ ਆਲਮੋਸਟ ਰੈਡੀ ਹੋ ਗਏ ਨੇਗੇ। ਬਹੁਤ ਯਮੀ ਬਣੇ ਸੀਗੇ, ਹੈ ਨਾ। ਅਤੇ ਕਿਉਂਕਿ ਇਹਦੇ ਵਿੱਚ ਮੈਂ ਨਾ ਇਕੱਲੀਆਂ ਵੈਜੀਟੇਬਲਸ ਹੀ ਪਾਈਆਂ ਸੀਗੀਆਂ, ਲਾਈਕ ਖੀਰਾ, ਟਮੈਟੋ ਅਤੇ ਲਾ ਲਓ ਇੱਕ ਹੋਰ ਕੀ ਪਾਇਆ ਸੀ ਮੈਨੇ, ਅਨੀਅਨ ਵਗੈਰਾ, ਕੈਰਟ, ਇਹ ਚੀਜ਼ਾਂ ਪਾਈਆਂ ਸੀਗੀਆਂ। ਮੈਂ ਇਹਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਾਈ ਜਿਹੜੀ ਅਨਹੈਲਦੀ ਹੋਵੇ। ਚਲੋ ਜੀ, ਆਪਣੇ ਸੈਂਡਵਿਚਸ ਆਪਾਂ ਬਣਾ ਲਏ ਨੇਗੇ। ਨਾਲ ਨਾਲ ਮੈਂ ਰੱਖੀ ਹੋਈ ਸੀਗੀ ਚਾਹ, ਅਤੇ ਕਿਉਂਕਿ ਦੁਪਹਿਰ ਦਾ ਟਾਈਮ ਸੀਗਾ। ਲਓ ਜੀ, ਆਪਣੇ ਸੈਂਡਵਿਚ ਬਣ ਕੇ ਰੈਡੀ ਨੇ, ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ।